ਦੋਸਤੋ, ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਅੱਜ ਆਖਰੀ ਦਿਨ ਹੈ ਦੋ ਹਜ਼ਾਰ ਚੌਵੀ ਦਾ। ਆਉਣ ਵਾਲੇ ਕੱਲ ਨਵੀਂ ਸਵੇਰ ਚੜ੍ਹੇਗੀ, ਹਰ ਇੱਕ ਨੇ ਆਪਣੀ ਨਵੀਂ ਸ਼ੁਰੂਆਤ ਕਰਨੀ ਹੈ। ਕੋਈ ਗੁਰੂ ਘਰ ਦੇ ਵਿੱਚ ਜਾ ਕੇ ਸ਼ੁਰੂਆਤ ਕਰੇਗਾ, ਕੋਈ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸ਼ੁਰੂਆਤ ਕਰੇਗਾ, ਤਾਂ ਹਰ ਕੋਈ ਚਾਹੇਗਾ ਕਿ ਮੇਰਾ ਦੋ ਹਜ਼ਾਰ ਪੱਚੀ ਵਧੀਆ ਚੜ੍ਹੇ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਰਾਤ ਵੇਲੇ ਲੋਕ ਜਸ਼ਨ ਮਨਾਉਂਦੇ ਨੇ, ਜਿਸ ਦੀਆਂ ਤਿਆਰੀਆਂ ਜਿਹੜੀਆਂ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਖਾਸ ਕੀਤੀਆਂ ਗਈਆਂ ਨੇ ਕਿ ਕੋਈ ਹੁੱਲੜਬਾਜ਼ ਨਾ ਹੋਵੇ, ਜਿਹੜਾ ਹੁੱਲੜਬਾਜ਼ੀ ਕਰੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪਵੇ, ਜਿਸ ਵਜ੍ਹਾ ਕਰਕੇ ਪੁਲਿਸ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਆਪਣੀਆਂ ਪੂਰੀਆਂ ਤਿਆਰੀਆਂ ਰੱਖੀਆਂ ਗਈਆਂ ਨੇ। ਹਰ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ, ਚਾਹੇ ਉਹ ਟੂ ਵੀਲਰ ਹੈ, ਚਾਹੇ ਉਹ ਫੋਰ ਵੀਲਰ ਹੈ, ਹਰ ਗੱਡੀ ਨੂੰ ਰੋਕ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੜੀਆਂ ਇਸ ਚੈਕਿੰਗ ਦੌਰਾਨ ਕੁਝ ਗੱਡੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਜਿਨ੍ਹਾਂ ਵਿੱਚੋਂ ਆਪੱਤੀਜਨਕ ਸਮਾਨ ਵੀ ਪੁਲਿਸ ਨੇ ਰੱਖਿਆ, ਕਿਸੇ ਅੰਦਰੋਂ ਬੇਸਬਾਲ ਦਾ ਡੰਡਾ ਲੱਭਿਆ ਜਾਂ ਫਿਰ ਕਿਸੇ ਨੇ ਹੂਟਰ ਲਵਾਇਆ ਹੋਇਆ ਜਾਂ ਫਿਰ ਕੁਝ ਹੋਰ ਵੀ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਤਾਂ ਹਰ ਇੱਕ ਦੇ ਉੱਤੇ ਕਿਤੇ ਨਾ ਕਿਤੇ ਚੈਕਿੰਗ ਜਿਹੜੀ ਆ ਪੁਲਿਸ ਦੀ ਖਾਸ ਤੌਰ ਦੇ ਉੱਤੇ ਨਜ਼ਰ ਆ ਰਹੀ ਹੈ। ਹਰ ਇੱਕ ਦੇ ਉੱਤੇ ਨਜ਼ਰ ਜਿਹੜੀ ਆ ਪੁਲਿਸ ਦੀ ਜ਼ਰੂਰ ਬਣੀ ਹੋਈ ਆ। ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਨੇ ਉਹ ਇਸੇ ਤਰੀਕੇ ਦੇ ਨਾਲ ਹਰ ਚੌਂਕ ਦੇ ਵਿੱਚ ਤੈਨਾਤ ਨੇ, ਹਰ ਚੌਂਕ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਪਰ ਇਹ ਜਿਹੜਾ ਚੌਂਕ ਹੈ, ਜਿਸ ਵਕਤ ਇਸ ਜਿਹੜੀ ਜਗ੍ਹਾ ਤੇ ਆਪਾਂ ਖਲੋਤੇ ਹਾਂ, ਇਹ ਲਾਰੈਂਸ ਰੋਡ ਹੈ, ਨਾਵਲਟੀ ਚੌਂਕ ਹੈ, ਜਿੱਥੇ ਢੋਲ ਧਮਾਕੇ ਦੇ ਨਾਲ ਅੰਮ੍ਰਿਤਸਰ ਦੇ ਲੋਕ ਇੱਥੇ ਪਹੁੰਚਦੇ ਨੇ ਤੇ ਨਵਾਂ ਸਾਲ ਮਨਾਉਂਦੇ ਨੇ, ਜਿਸ ਵਜ੍ਹਾ ਕਰਕੇ ਇਸ ਜਗ੍ਹਾ ਦੇ ਉੱਤੇ ਖਾਸ ਚੈਕਿੰਗ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਪਰਿਵਾਰਿਕ ਮੈਂਬਰ ਵੀ ਆਉਂਦੇ ਨੇ, ਤਾਂ ਕਿਸੇ ਪਰਿਵਾਰ ਦੇ ਮੈਂਬਰ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਕੋਈ ਹੁੱਲੜਬਾਜ਼ ਕੋਈ ਪਰੇਸ਼ਾਨ ਨਾ ਕਰ ਸਕੇ ਕਿਸੇ ਨੂੰ, ਜਿਸ ਵਜ੍ਹਾ ਕਰਕੇ ਖਾਸ ਚੈਕਿੰਗ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਸਾਂਝੀ ਕਰਕੇ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਪੁਲਿਸ ਦੀਆਂ ਨੇ, ਅੱਜ ਕੀ ਮੈਸੇਜ ਜਿਹੜਾ ਵਾ ਲੋਕਾਂ ਨੂੰ ਦਿੱਤਾ ਜਾਏਗਾ, ਤਾਂ ਕੱਲ ਨਵੀਂ ਸਵੇਰ ਆ, ਨਵੀਂ ਸਵੇਰ ਕਿਸ ਤਰੀਕੇ ਨਾਲ ਚੜ੍ਹਨ ਜਾ ਰਹੀ ਹੈ ਲੋਕਾਂ ਦੀ, ਉਹ ਤੇ ਲੋਕਾਂ ਨੂੰ ਇੰਤਜ਼ਾਰ ਹੈ, ਪੁਲਿਸ ਪ੍ਰਸ਼ਾਸਨ ਦੀ ਕਿਸ ਤਰ੍ਹਾਂ ਚੜ੍ਹਨ ਜਾ ਰਹੀ ਹੈ, ਅਸੀਂ ਸਾਰੀ ਜਾਣਕਾਰੀ ਜ਼ਰੂਰ ਹਾਸਲ ਕਰਾਂਗੇ। ਪਰ ਪਹਿਲੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਗੁਰਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਜੇ, ਅੱਜ ਦੀ ਇੱਕ ਖਾਸ ਤਿਆਰੀ ਹੈ ਤੁਹਾਡੀ, ਇਸ ਚੌਂਕ ਨੂੰ ਅਸੀਂ ਖਾਸ ਕਵਾਂਗੇ ਕਿਉਂਕਿ ਇਸ ਜਗ੍ਹਾ ਦੇ ਉੱਤੇ ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਦੇ ਲੋਕ ਪਹੁੰਚਦੇ ਨੇ ਤੇ ਜਸ਼ਨ ਮਨਾਉਂਦੇ ਨੇ ਨਵੇਂ ਸਾਲ ਦਾ ਜਿਹੜਾ ਚੜ੍ਹਨਾ, ਤਾਂ ਤੁਹਾਡੇ ਵੱਲੋਂ ਕੀ ਕੀ ਤਿਆਰੀ?
ਸਾਡੇ ਵੱਲੋਂ ਬੜੀਆਂ ਇੱਕ ਸੰਜੀਦਗੀ ਦੇ ਨਾਲ ਬੈਠ ਕੇ ਮੀਟਿੰਗ ਕਰਕੇ ਸਾਡੇ ਸੀਪੀ ਸਾਹਿਬ ਵੱਲੋਂ ਸਾਰਾ ਇਹਨੂੰ ਸਿਕਿਉਰਿਟੀ ਪ੍ਰੋਗਰਾਮ ਨੂੰ ਪਲਾਨ ਕੀਤਾ ਗਿਆ ਹੈ ਜੀ, ਤਾਂ ਜੋ ਅਸੀਂ ਜਿਹੜੀ ਅੱਜ ਦੀ ਇੱਕ ਨਵੇਂ ਸਾਲ ਦੀ ਜਿਹੜੀ ਸ਼ਾਮ ਆ ਤੇ ਕੱਲ੍ਹ ਦੀ ਸਵੇਰ ਆ ਜੀ, ਇਹਨੂੰ ਅਸੀਂ ਬੜੇ ਵਧੀਆ ਤਰੀਕੇ ਨਾਲ ਜਿਹੜਾ ਮਨਾ ਸਕੀਏ। ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੇ ਪੱਖੋਂ ਤੇ ਸੇਫਟੀ ਦੇ ਪੱਖੋਂ ਜਿਹੜਾ ਅਸੀਂ ਪੂਰਾ ਧਿਆਨ ਰੱਖ ਕੇ ਜਿਹੜਾ ਉਹ ਨਵਾਂ ਸਾਲ ਮਨਾਉਣ ਜੀ, ਤੇ ਇਹ ਅਸੀਂ ਪੂਰੇ ਪ੍ਰਬੰਧ ਕੀਤੇ ਨੇ ਜੀ।
ਮਤਲਬ ਕਿ ਕਿਸੇ ਦੀ ਸਵੇਰ ਮਾੜੀ ਨਾ ਚੜਵੇ, ਇਸ ਕਰਕੇ ਖਾਸ ਪ੍ਰਬੰਧ ਜਿਹੜੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਆ।
ਬਿਲਕੁਲ ਜੀ, ਬਹੁਤ ਪੁਖਤਾ ਪ੍ਰਬੰਧ ਕੀਤੇ ਨੇ ਜੀ, ਤੇ ਹਰ ਪੱਖੋਂ ਅਸੀਂ ਕੋਈ ਟ੍ਰੈਫਿਕ ਜੈਮ ਨਾ ਲੱਗੇ, ਕੋਈ ਹੁੱਲੜਬਾਜ਼ੀ ਨਾ ਕਰੇ ਤੇ ਹੋਰ ਵੀ ਕਿਸੇ ਟੂਰਿਸਟ ਨੂੰ ਕੋਈ ਅਸੁਵਿਧਾ ਨਾ ਆਵੇ, ਤੇ ਅਸੀਂ ਉਹਦੇ ਪੂਰੇ ਪ੍ਰਬੰਧ ਕੀਤੇ ਨੇ ਜੀ।
ਅੱਛਾ, ਜਿਸ ਤਰੀਕੇ ਦੇ ਨਾਲ ਲਾਰੈਂਸ ਰੋਡ ਦੀ ਮੈਂ ਗੱਲ ਕਰਦਾ ਪਿਆ, ਇੱਥੇ ਐਸਾ ਜਗ੍ਹਾ ਵਾ ਕਿ ਇੱਥੇ ਹਰ ਜਗ੍ਹਾ ਤੇ ਅੰਮ੍ਰਿਤਸਰ ਦੇ ਵੱਖ-ਵੱਖ ਪਿੰਡਾਂ ਚੋਂ, ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਲੋਕ ਇੱਥੇ ਪਹੁੰਚਦੇ ਨੇ ਤਾਂ ਜਸ਼ਨ ਮਨਾਉਂਦੇ ਨੇ। ਜਦੋਂ ਵੱਡਾ ਇਕੱਠ ਹੋਣਾ ਤਾਂ ਉਸ ਵਕਤ ਵਾਸਤੇ ਇਸ ਜਗ੍ਹਾ ਦੇ ਉੱਤੇ ਕਿੰਨੇ ਮੁਲਾਜ਼ਮ ਤੈਨਾਤ ਕੀਤੇ ਜਾਣਗੇ?
ਅਸੀਂ ਪੂਰੀ ਪ੍ਰੋਪਰ ਫੋਰਸ ਇੱਥੇ ਤੈਨਾਤ ਕੀਤੀ ਹੈ ਜੀ। ਅਸੀਂ ਤਕਰੀਬਨ ਜੇ ਸਾਨੂੰ ਇਕੱਠ ਹੁੰਦਾ ਜਾਪਦਾ ਇੱਥੇ, ਜਿਹੜੀ ਇੱਥੇ ਅਸੀਂ ਫੋਰਸ ਤੈਨਾਤ ਕੀਤੀ ਹੈ, ਉਹਦੇ ਤੋਂ ਇਲਾਵਾ ਵੀ ਜੇ ਸਾਨੂੰ ਕੋਈ ਫੋਰਸ ਮੰਗਾਉਣ ਦੀ ਲੋੜ ਪੈਂਦੀ ਹੈ, ਤੇ ਵੈਸੇ ਤਾਂ ਲੋੜ ਨਹੀਂ ਪਏਗੀ ਜੀ, ਲੋਕ ਸਿਆਣੇ ਨੇ ਜੀ, ਉਹਨਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕੱਲ੍ਹ ਤੋਂ, ਅੱਜ ਤੋਂ ਸੋਸ਼ਲ ਮੀਡੀਆ ਰਾਹੀਂ ਵੀ ਕਿਸੇ ਵੀ ਜਗ੍ਹਾ ਤੇ ਕੋਈ ਅਨਨੈਸੈਸਰੀ ਇਕੱਠ ਨਾ ਕੀਤਾ ਜਾਵੇ। ਪਰ ਫਿਰ ਵੀ ਜੇ ਕੋਈ ਇਕੱਠ ਹੁੰਦਾ ਹੈ, ਸਾਨੂੰ ਜ਼ਰੂਰਤ ਪੈਂਦੀ ਹੈ, ਅਸੀਂ ਨੋ ਵਹੀਕਲ ਜ਼ੋਨ ਕਰਾਂਗੇ ਜਾਂ ਹੋਰ ਵੀ ਅਸੀਂ ਫੋਰਸ ਮੰਗਾਵਾਂਗੇ ਜੀ। ਬਿਲਕੁਲ ਸਾਡੇ ਪ੍ਰਬੰਧ ਪੂਰੇ ਨੇ ਜੀ।
ਲੋਕ ਸਹਿਯੋਗ ਦਿੰਦੇ ਪਏ ਨੇ?
ਬਿਲਕੁਲ ਦੇਣਗੇ ਜੀ ਸਹਿਯੋਗ। ਲੋਕਾਂ ਨੂੰ ਅਸੀਂ ਜੇ ਅਪੀਲ ਕਰਾਂਗੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਜਾ ਰਹੀ ਹੈ, ਇੱਥੇ ਵੀ ਅਸੀਂ ਖੜੇ ਹਾਂ, ਜੇ ਲੋਕਾਂ ਨੂੰ ਅਪੀਲ ਕਰਾਂਗੇ ਲੋਕ ਸਹਿਯੋਗ ਦਿੰਦੇ ਆ। ਤੇ ਜੇ ਕੋਈ ਹੋਰ ਕੋਈ ਇੱਕ ਅੱਧਾ ਕੋਈ ਵਿੱਚੋਂ ਕੋਈ ਇੱਕਾ ਦੁੱਕਾ ਕੋਈ ਐਂਟੀ ਸੋਸ਼ਲ ਐਲੀਮੈਂਟ ਹੋਏਗਾ ਤੇ ਪ੍ਰੋਪਰ ਕਾਰਵਾਈ ਕਰਾਂਗੇ ਤੇ ਸਾਰਾ ਕੁਝ ਬਿਲਕੁਲ ਸਹੀ ਰਹੇਗਾ ਜੀ।
ਇਹ ਤੇ ਹੋ ਗਿਆ ਲੋਕਾਂ ਦਾ ਜਿਹੜਾ ਨਵਾਂ ਸਾਲ ਹੈ, ਪੁਲਿਸ ਪ੍ਰਸ਼ਾਸਨ ਦਾ ਨਵਾਂ ਸਾਲ ਕਿਸ ਤਰ੍ਹਾਂ ਚੜ੍ਹੇਗਾ? ਕਿਉਂਕਿ ਪਰਿਵਾਰ ਦੇ ਵਿੱਚ ਜਾਣ ਦੀ ਚਾਹ, ਜਾਣ ਦੀ ਖਿੱਚ ਹਰ ਇੱਕ ਨੂੰ ਹੁੰਦੀ ਹੈ। ਤੁਹਾਡਾ ਲੱਗਦਾ ਕਿ ਅੱਜ ਬਾਰਾਂ ਇੱਕ ਵਜੇ ਤੱਕ ਤੁਸੀਂ ਇੱਥੇ ਡਿਊਟੀ ਨਿਭਾਓਗੇ, ਆਪਣੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ?
ਬਸ ਜੀ ਵਾਹਿਗੁਰੂ ਦੀ ਕਿਰਪਾ ਹੈ ਜੀ, ਅਸੀਂ ਪਰਿਵਾਰ ਦੇ ਪਰਿਵਾਰ ਦਾ ਸਹਿਯੋਗ ਸਾਡੇ ਨਾਲ ਰਹਿੰਦਾ ਹੈ ਜੀ। ਪਰਿਵਾਰ ਨੂੰ ਜੇ ਸਾਡਾ ਇੱਕ ਅਸੀਂ ਵਧੀਆ ਡਿਊਟੀ ਕਰ ਲਈ ਤੇ ਇੱਕ ਲੋਕਾਂ ਨੇ ਵਧੀਆ ਨਵਾਂ ਸਾਲ ਇੰਜੋਏ ਕਰ ਲਿਆ ਜੀ ਸਾਡੇ ਜਿਹੜੀ ਵਧੀਆ ਪ੍ਰਬੰਧਾਂ ਦੇ ਨਾਲ, ਤੇ ਸਾਡੇ ਲਈ ਇਹ ਨਵਾਂ ਸਾਲ ਜਿਹੜਾ ਆ ਬਿਲਕੁਲ ਵਧੀਆ ਰਹੇਗਾ ਜੀ। ਤੇ ਸਾਡੇ ਲਈ ਜਿਹੜੀ ਇੱਕ ਇੱਕ ਪ੍ਰਸ਼ੰਸਾ ਹੋਏਗੀ ਤੇ ਸਾਡੇ ਲਈ ਇਹ ਖੁਸ਼ੀ ਹੋਏਗੀ ਵੀ ਅਸੀਂ ਜਿਹੜੇ ਸਾਡੇ ਇਲਾਕੇ ਦੇ ਵਿੱਚ ਕੋਈ ਕੋਈ ਪ੍ਰੋਬਲਮ ਨਹੀਂ ਆਈ ਤੇ ਅਸੀਂ ਨਵਾਂ ਸਾਲ ਕੱਲ੍ਹ ਵਧੀਆ ਚੜ੍ਹ ਗਿਆ, ਤੇ ਸਾਡੇ ਲਈ ਇਹ ਜਿਹੜਾ ਉਹੀ ਸਾਡੇ ਲਈ ਇੱਕ ਵਧੀਆ ਨਵਾਂ ਸਾਲ ਰਹੇਗਾ ਜੀ।
ਉਹੀ ਸਾਡੇ ਵਾਸਤੇ ਵਧੀਆ ਨਵਾਂ ਸਾਲ,
ਬਿਲਕੁਲ ਜੀ, ਇਹ ਬਿਲਕੁਲ।
ਸੋ ਸੋ ਧੰਨਵਾਦ, ਬਹੁਤ ਵਧੀਆ ਮੈਸੇਜ ਦਿੱਤਾ ਕਿ ਸਾਡੇ ਵਾਸਤੇ ਨਵਾਂ ਸਾਲ ਉਹੀ ਵਧੀਆ ਹੈ ਜਿਹਦੇ ਵਿੱਚ ਲੋਕਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੇਕਰ ਅਸੀਂ ਲੋਕਾਂ ਦੇ ਵਾਸਤੇ ਡਿਊਟੀ ਉੱਤੇ ਤਾਇਨਾਤ ਹੈ ਤਾਂ ਲੋਕ ਇਹ ਨਾ ਕਹਿਣ ਕਿ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧ ਢਿੱਲੇ ਸਨ, ਇਹ ਕਿਸੇ ਦੀ ਜ਼ਬਾਨ ਉੱਤੇ ਨਾ ਆਵੇ, ਜਿਸ ਵਜ੍ਹਾ ਕਰਕੇ ਅਸੀਂ ਖਾਸ ਪ੍ਰਬੰਧ ਜ਼ਰੂਰ ਕੀਤੇ ਨੇ। ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਹੈ। ਦੇਖਣਾ ਹੋਏਗਾ ਕਿ ਹੁਣ ਅੱਜ ਦਾ ਜਿਹੜਾ ਦਿਨ ਹੈ, ਜਿਹੜਾ ਲਾਸਟ ਦਿਨ ਹੈ ਕਿ ਕੁਝ ਘੰਟੇ ਬਚ ਬਾਕੀ ਨੇ ਜਿਹੜਾ ਦੋ ਹਜ਼ਾਰ ਚੌਵੀ ਆ ਉਹਨੂੰ ਖਤਮ ਹੋਣ ਵਿੱਚ, ਤਾਂ ਨਵੀਂ ਸਵੇਰ ਕਿਸ ਤਰੀਕੇ ਨਾਲ ਚੜ੍ਹਦੀ ਹੈ, ਤਾਂ ਕਿਹੜਾ ਕਿਹੜਾ ਨਵੀਂ ਸਵੇਰ ਕਿਸ ਤਰੀਕੇ ਨਾਲ ਚੜਾਉਂਦਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar.